ਗੱਡੀ ਖੜੀ ਸੀ, ਮੈਨੂੰ ਜੇ ਨਾ ਮੂਹਰੇ ਗੱਡੀ ਖੜੀ ਸੀ ਫਿਰ ਤਾਂ ਮੈਂ ਭਜਾ ਲੈਣੀ ਸੀ।
ਭਜਾ ਲੈਣੀ ਸੀ।
ਮੈਂ ਹਜੇ ਗੱਡੀ ਕੱਢਦਾ ਸੀਗਾ, ਉਹਨੇ ਟਾਕੀ ਦੇਖੀ, ਲੌਕ ਸੀਗੀ, ਉਹਨਾਂ ਨੇ ਫਿਰ ਸ਼ੀਸ਼ੇ ਸ਼ੂਸ਼ੇ ਭੰਨ ਤੇ ਗੱਡੀ ਤੇ ਮਾਰਿਆ। ਇੱਧਰਲਾ ਪਾਸਾ ਮੇਰਾ ਮੂਹਰੇ ਸੀਗਾ ਆਹ ਫਿਰ ਜਿੰਨੀਆਂ ਉਹਨਾਂ ਤੋਂ ਬਚੀਆਂ ਉਹਨਾਂ ਨੇ ਮਾਰ ਲਈਆਂ।
ਅੱਛਾ। ਓਕੇ।
ਆ ਇੱਥੇ ਮਾਰਿਆ, ਕੰਨ ਤੇ ਮਾਰਿਆ। ਚਲੋ ਮੈਂ ਗੱਡੀ ਖਿੱਚੀ, ਮੈਨੂੰ ਪਤਾ ਸੀ ਵੀ ਮੈਂ ਨਿਹੱਥਾ ਸੀ, ਮੈਂ ਕਿਹਾ ਮੈਂ ਕੀ ਕਰ ਸਕਦਾ। ਮੈਂ ਸਿੱਧੀ ਸਦਰ ਥਾਣੇ ਗਿਆ ਜੀ, ਗੱਡੀ ਚੱਕ ਕੇ ਮੈਂ ਸਿੱਧੀ ਸਦਰ ਥਾਣੇ ਲੈ ਗਿਆ।
ਅੱਛਾ।
ਮੈਂ ਉੱਥੇ ਮੈਂ ਐਸਐਚਓ ਸਾਹਿਬ ਕੋਲੇ ਉਵੇਂ ਫੋਨ ਨੂੰ ਮੇਰਾ ਲੱਗਿਆ ਸੀ, ਮੈਂ ਕਿਹਾ ਇੱਦਾਂ ਕਰਕੇ ਆਹ ਗੱਲ ਹੋ ਗਈ। ਚਲੋ ਐਸਐਚਓ ਸਾਹਿਬ ਨੇ ਮੌਕਾ ਦੇਖਿਆ, ਕਹਿੰਦਾ ਮੇਰਾ ਬੂਹਾ ਤਾਂ ਬਣਦਾ ਨਹੀਂ ਸੀ, ਪਰ ਤੂੰ ਆ ਗਿਆ ਹੁਣ, ਕਹਿੰਦਾ ਭਰਾ ਵਾ ਮੇਰਾ, ਤੂੰ ਚੱਲ।
ਆ ਸਾਬਕਾ ਵਿਧਾਇਕ ਜਗਤਾਰ ਸਿੰਘ ਜੀ, ਜਿਹਨੂੰ ਪਿਆਰ ਨਾਲ ਜੱਗਾ ਵੀ ਆਪਾਂ ਕਹਿੰਦੇ ਹਾਂ, ਉਹ ਵੀ ਅੱਜ ਜੋ ਪੱਤਰਕਾਰ ਨਸੀਬ ਵਿਰਕ ਤੇ ਹਮਲਾ ਹੋਇਆ, ਤੁਰੰਤ ਉਹਨਾਂ ਨੇ ਖਬਰ ਸੁਣਦੇ ਸਾਰ ਹੀ ਨਸੀਬ ਵਿਰਕ ਦੇ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਸਾਥ ਦੇਣ ਦਾ ਵਾਅਦਾ ਕੀਤਾ, ਉੱਥੇ ਸਪੈਸ਼ਲ ਤੌਰ ਤੇ ਮਿਲਣ ਵੀ ਆਏ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅਹ ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਆ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਤੇ ਅੱਜ ਜੋ ਪੱਤਰਕਾਰ ਨਸੀਬ ਵਿਰਕ ਤੇ ਹਮਲਾ ਹੋਇਆ, ਤੁਸੀਂ ਸਪੈਸ਼ਲ ਆਏ ਆ ਜੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਪਹਿਲੀ ਗੱਲ ਤਾਂ ਇਦੋਂ ਮਾੜਾ ਕੰਮ ਕੋਈ ਵੀ ਨਹੀਂ ਹੋ ਸਕਦਾ, ਜਿਹੜਾ ਸਾਡਾ ਸੱਚੀਆਂ ਸੁੱਚੀਆਂ ਖਬਰਾਂ ਲਾ ਕੇ ਲੋਕਾਂ ਨੂੰ ਜਾਗਰੂਕ ਕਰਨ ਵਾਲਾ ਇੱਕ ਭਾਈਚਾਰਾ ਪੱਤਰਕਾਰ ਆ। ਇੱਕ ਪੱਤਰਕਾਰ ਤੇ ਹਮਲਾ ਕਰਨਾ ਤਾਂ ਲੋਕਤੰਤਰ ਦਾ ਬਿਲਕੁਲ ਇਹ ਘਾਣ ਆ। ਇਸ ਕਰਕੇ ਮੈਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦਾ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿਹੜੇ ਇਹੋ ਜਿਹੇ ਗਲਤ ਅਨਸਰ ਆ, ਜਿਨ੍ਹਾਂ ਨੇ ਸਾਡੇ ਭਰਾ ਨਸੀਬ ਵਿਰਕ ਤੇ ਹਮਲਾ ਕੀਤਾ, ਉਹਨੂੰ ਤੁਰੰਤ ਫੜ ਕੇ ਗ੍ਰਿਫਤਾਰ ਕਰਕੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਆਪਣੇ ਵੱਲੋਂ ਦਿਲੋਂ ਹਮਦਰਦੀ ਦੇ ਤੌਰ ਤੇ ਸਾਡੇ ਭਰਾ ਦੇ ਨਾਲ ਖੜੇ ਆ, ਜਿੰਨੇ ਜੋਗੇ ਵੀ ਆ ਖੜੇ ਆ, ਠੋਕ ਕੇ ਇਹਨਾਂ ਦਾ ਸਾਥ ਦੇਵਾਂਗੇ। ਤੇ ਦੁਬਾਰਾ ਫੇਰ ਮੈਂ ਜਿਹੜਾ ਇਹ ਮੰਦਭਾਗੀ ਘਟਨਾ ਜਿਹਨੇ ਵੀ ਕੀਤੀ ਆ, ਜਿਹਨੇ ਕਰਾਈ ਆ, ਇਹਦੀ ਪ੍ਰੋਪਰ ਨਿਰਪੱਖ ਜਾਂਚ ਹੋਣੀ ਚਾਹੀਦੀ ਆ ਕਿਸੇ ਕਿਸੇ ਵੀ ਪ੍ਰੈਸ਼ਰ ਤੋਂ ਬਿਨਾਂ, ਕਿਉਂਕਿ ਅੱਜ ਜਿਹੜਾ ਸਮਾਂ ਜੇ ਸਾਡੇ ਜਿਹੜੇ ਪੱਤਰਕਾਰ ਪੱਤਰਕਾਰ ਭਾਈਚਾਰੇ ਵਾਲੇ ਆ, ਜੇ ਪੱਤਰਕਾਰ ਜਿਹੜੇ ਵੀਰ ਆ, ਜੇ ਉਹਨਾਂ ਤੇ ਵੀ ਹਮਲਾ ਹੋਣ ਲੱਗ ਗਿਆ ਤਾਂ ਲੋਕਾਂ ਨੂੰ ਦੱਸੂ ਕੌਣ ਵੀ ਸੱਚ ਕੌਣ ਬੋਲਦਾ ਤੇ ਝੂਠ ਕੌਣ ਬੋਲਦਾ। ਤੇ ਭਰਾ ਸਾਡਾ
ਤੇ ਇਹਨਾਂ ਨੇ ਇਹਨਾਂ ਨੇ ਸ਼ਰੇਆਮ ਹਲਕਾ ਜਗਰਾਉਂ ਦੇ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਦੋਸ਼ ਲਾਇਆ ਜੀ ਇਹਨਾਂ ਨੇ।
ਨਹੀਂ, ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਕੁਝ, ਕਿਉਂਕਿ ਮੈਨੂੰ ਉਹਦੇ ਬਾਰੇ ਨਹੀਂ ਪਤਾ, ਪਰ ਜਿਹਨੇ ਵੀ ਇਹ ਕੰਮ ਕਰਾਇਆ ਜਾਂ ਕੀਤਾ, ਅਸੀਂ ਉਹ ਤੇ ਠੋਕ ਕੇ ਕਾਰਵਾਈ ਕਰਾਵਾਂਗੇ।
ਐਮਐਲਏ ਸਾਹਿਬ, ਬੜੀ ਹੈਰਾਨਗੀ ਦੀ ਗੱਲ ਆ, ਇੱਕ ਪੱਤਰਕਾਰ ਤੇ ਦਸ ਵਜੇ ਸਵੇਰੇ ਹਮਲਾ ਹੋ ਜਾਂਦਾ ਤੇ ਦਸ ਤੋਂ ਲੈ ਕੇ ਹੁਣ ਤਕਰੀਬਨ ਸਾਢੇ ਤਿੰਨ ਦਾ ਟਾਈਮ ਹੋ ਗਿਆ ਤੇ ਸਾਡਾ ਪੱਤਰਕਾਰ ਭਾਈਚਾਰਾ ਐਸਐਸਪੀ ਸਾਹਿਬ ਜਗਰਾਉਂ ਨੂੰ ਵੀ ਮਿਲ ਕੇ ਆਇਆ, ਉਹਨਾਂ ਨੇ ਵੀ ਤੁਰੰਤ ਨੋਟਿਸ ਲਿਆ, ਪਰ ਹਜੇ ਤੱਕ ਪੰਜ ਛੇ ਘੰਟੇ ਬੀਤਣ ਦੇ ਬਾਵਜੂਦ ਵੀ ਕੋਈ ਵੀ ਪੁਲਿਸ ਅਧਿਕਾਰੀ ਬਿਆਨ ਲੈਣ ਤੱਕ ਨਹੀਂ ਆਇਆ। ਇਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ?
ਜੇ ਹਜੇ ਤੱਕ ਨਹੀਂ ਆਇਆ ਤਾਂ ਬਿਲਕੁਲ ਇਹ ਮਾੜੀ ਗੱਲ ਹੈ, ਕਿਉਂਕਿ ਜਿਹੜਾ ਇਹ ਪ੍ਰਸ਼ਾਸਨ ਆ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹਦੇ ਤੇ ਤਾਂ ਬੜਾ ਮਾਣ ਨਹੀਂ ਕਰਨਾ ਚਾਹੀਦਾ, ਪਤਾ ਨਹੀਂ ਕਿਹਦੀ ਕਿਹੜੇ ਵੇਲੇ ਪਟਕਾ ਲੱਗ ਜਾਣਾ, ਕਿਹਦੀ ਸਰਕਾਰ ਆ ਜਾਣੀ ਹੈ। ਤੇ ਜਿਹੜੀ ਸਰਕਾਰ ਚੱਲ ਰਹੀ ਆ ਆਮ ਆਦਮੀ ਪਾਰਟੀ ਦੀ, ਇਹਦੇ ਵਿੱਚ ਜਿਹੜਾ ਲਾ ਐਂਡ ਆਰਡਰ ਆਰਡਰ ਆ ਬਿਲਕੁਲ ਫੇਲ ਆ। ਇਹ ਹਰੇਕ ਥਾਂ ਤੇ ਕਦੇ ਕਿਸੇ ਤੇ ਲੁੱਟ ਖੋਹ ਲਈ, ਕਿਸੇ ਦੇ ਕਿਤੋਂ ਆਹ ਹੁਣ ਗੈਂਗਸਟਰਾਂ ਵਾਲੀਆਂ ਆ ਗਈਆਂ, ਕਿਸੇ ਤੋਂ ਰਿਵਾਲਵਰ ਫੜਿਆ ਗਿਆ, ਪਿਸਤੌਲ ਫੜਿਆ ਗਿਆ, ਕਿਸੇ ਦੀਆਂ ਬਾਲੀਆਂ ਲਾਹ ਲਈਆਂ, ਕਿਸੇ ਤੁਰੀ ਜੀ ਦਾ ਪਰਸ ਖੋਹ ਕੇ ਲੈ ਗਏ, ਕਿਸੇ ਨੂੰ ਲੱਤਾਂ ਬਾਹਾਂ ਭੰਨਤੀਆਂ। ਯਾਰ, ਇਹੋ ਜਿਹਾ ਸਮਾਂ ਤਾਂ ਅੱਜ ਤੱਕ ਦੇਖਿਆ ਹੀ ਨਹੀਂ ਅਸੀਂ। ਕਿੰਨਾ ਤਕਰੀਬਨ ਬਵੰਜਾ ਸਾਲ ਦਾ ਮੈਂ ਵੀ ਹੋ ਗਿਆ, ਪਰ ਜਿਹੜਾ ਪ੍ਰਸ਼ਾਸਨ ਜੇ ਹਜੇ ਤੱਕ ਨਹੀਂ ਆਇਆ, ਮੈਂ ਵੀ ਪ੍ਰਸ਼ਾਸਨ ਨਾਲ ਗੱਲ ਕਰਨਾ, ਉਹਨੂੰ ਆਉਣਾ ਚਾਹੀਦਾ, ਆ ਕੇ ਬਿਆਨ ਲੈ ਕੇ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ।
ਠੀਕ ਹੈ, ਧੰਨਵਾਦ।